ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਅੱਜ ਦੀ ਵੀਰ ਪਿੰਡ ਬਹਾਦਰ ਨਗਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਬਾਈ ਅਵਤਾਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ। ਅੱਜ ਦੋ ਮਹੀਂ ਲੈ ਕੇ ਆਇਆ ਏ ਐਨੀਮਲ, ਇੱਕ ਨੀਲੀ ਰਾਵੀ ਤੇ ਇੱਕ ਮੋਹਰਾ ਦੇ ਵਿੱਚ ਆਉਂਦੀ ਆ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਆਸ ਕਰਦੇ ਆ ਜੋ ਵੀ ਸਾਡੇ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਸੱਜਣੋ, ਕਦੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਇੱਕ ਟਾਈਮ ਆਪਣੀ ਜਰੂਰ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਹੈ ਤੁਹਾਡਾ ਪੈਸੇ ਲਾਉਣੇ, ਸਾਡਾ ਕੰਮ ਵੀਡੀਓ ਬਣਾਉਣਾ। ਵਧੇਰੇ ਜਾਣਕਾਰੀ ਅਵਤਾਰ ਤੋਂ ਲੈ ਕੇ ਦਿੰਨੇ ਆ। ਵੀਡੀਓ ਨੂੰ ਜਰੂਰ ਐਂਡ ਤਾਈਂ ਵੇਖਿਓ, ਵੇਖ ਕੇ ਆਪਣੀ ਤਸੱਲੀ ਕਰਿਓ, ਅੱਗੇ ਸ਼ੇਅਰ ਕਰਿਓ, ਸਾਡੇ ਹੌਸਲੇ ਨੂੰ ਵਧਾਇਓ। ਤੇ ਅਵਤਾਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ?
ਵਧੀਆ ਜੀ।
ਕੱਲ੍ਹ ਵਾਲੀ ਫਿਰ?
ਵਿਕ ਗਈ।
ਅੱਛਾ, ਕਿਹੜੇ ਏਰੀਏ ਨੂੰ ਘੱਲਤੀ ਆ?
ਉਹ ਇੱਧਰ ਪਾਰ ਚਲ ਗਈ।
ਪਾਰ ਚਲ ਗਈ ਆ।
ਹਾਂਜੀ।
ਕਿੰਨੇ ਚਿਰ ਚ ਵਿਕ ਗਈ?
ਉਹ ਵਿਕ ਗਈ 10 ਮਿੰਟਾਂ ਜੀ।
10 ਮਿੰਟਾਂ ਜੀ?
ਹਾਂਜੀ।
ਠੀਕ ਆ, ਚੰਗਾ ਰਿਸਪੌਂਸ ਮਿਲਿਆ?
ਹਾਂਜੀ।
ਤੇ ਫੋਨ?
ਫੋਨ ਹਾਲੀ ਵੀ ਆਈ ਜਾਂਦੇ ਉਹਦੇ ਤੇ।
ਕੱਲ੍ਹ ਦੇ?
ਹਾਂਜੀ।
ਠੀਕ ਆ। ਤੇ ਹੁਣ ਅੱਜ ਦੱਸੀਏ ਭੈਣ ਭਰਾ ਨੂੰ, ਆਪਣਾ ਪਹਿਲਾਂ ਐਡਰੈਸ ਸਮਝਾਈਏ ਕਿੱਥੋਂ?
ਆਪਣਾ ਪਿੰਡ ਬਹਾਦਰ ਨਗਰ।
ਅੱਛਾ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਮੋਬਾਈਲ ਨੰਬਰ ਤੇ ਜਾਂ ਸਕਰੀਨ ਉੱਪਰ ਹੀ ਚਲਾ ਦਈਏ?
ਦੇ ਦਾਂਗੇ।
ਠੀਕ ਆ। ਤੇ ਆਹ ਕਿੰਨਵਾਂ ਸੂਆ ਏ ਜਿਹੜੀ ਨਿੱਕੀ ਆ?
ਪਹਿਲਣ।
ਪਹਿਲਣ ਆ?
ਹਾਂਜੀ।
ਕਿੰਨਾ ਕੁ ਦੁੱਧ ਹੋਊ?
ਇਹ ਥੱਲੇ ਪਹਾੜੇ ਦੇ ਮਿਲਦੀ ਦੋਵੇਂ ਟਾਈਮ, ਕੋਈ ਟੀਕਾ ਨਹੀਂ, ਇੱਦਾਂ ਪਏ 4 ਕਿਲੋ ਦੁੱਧ ਜੋ ਇਹਦੇ ਥੱਲੇ।
4 ਕਿਲੋ ਹੋਊਗਾ ਪੱਕਾ? ਕਿਉਂ ਦੂਰੋਂ ਨੇੜੇ ਆਉਣਾ ਹੈ।
ਹਾਂਜੀ।
ਤੇ ਆਹ ਕਿਹੜੀ ਨਸਲ ਆ ਗਈ ਆ?
ਇਹ ਨੀਲੀ ਆ ਗਈ।
ਪਿਓਰ?
ਹਾਂਜੀ।
ਠੀਕ ਆ। ਕਿੰਨਾ ਮੌਕੇ ਦਾ ਦੁੱਧ ਆ?
ਇਹ ਥੱਲੇ 7 ਕਿਲੋ ਦੁੱਧ ਆ ਮੌਕੇ ਦਾ।
ਲਓ ਸੱਜਣੋ, 7 ਕਿਲੋ ਦੁੱਧ ਦੱਸਦੇ ਜੀ। ਤੇ ਥੱਲਿਓਂ ਸੋਹਣੀ ਆ, ਥਣ ਲੇਵਾ ਬੜਾ ਸੋਹਣਾ ਕਮਾਲ ਦਾ ਲੱਗਾ। ਪੇਟ ਪੁੜਾ ਆ ਵੀ ਦੇਖ ਸਕਦੇ ਜੀ।
ਘੋਨੀ।
ਸ਼ਾਨਦਾਰ ਆ, ਮੇਲਿਆਂ ਦੀ ਸ਼ਾਨ ਆ। ਜੇ ਕਿਤੇ ਅੱਜ ਕੱਲ੍ਹ ਬਿਲਕੁਲ ਹਾਜ਼ਰ ਨਾਜ਼ਰ ਹੋਵੇ, ਤਿਆਰ ਹੋਵੇ, ਜਾਂ ਗੱਭਣ ਹੋਵੇ ਜਾਂ ਸੂਈ ਹੋਵੇ। ਹੁਣ ਤੋਕੜ ਆ ਨਾ?
ਹਾਂਜੀ, ਤੋਕੜ।
ਕਿੰਨੇ ਚਿਰ ਦੀ ਬਣੀ ਆ?
ਬਣੀ ਵੀ ਦੱਸੀ ਘਰ ਵਾਲਿਆਂ ਨੇ।
ਕਿੰਨੇ ਚਿਰ ਦੀ?
ਇਹ 1.5 ਮਹੀਨੇ ਦੋਵਾਂ ਦੀ ਬਣੀ ਆ।
2 ਮਹੀਨੇ ਦੀ। ਹਾਂ। ਘੋਨੀ ਆ ਗਈ।
ਹਾਂਜੀ, ਘੋਨੀ।
ਠੀਕ ਆ, ਤੋਰਾ ਚੈੱਕ ਕਰਾਈਏ ਖੋਲ੍ਹ ਕੇ। ਲਓ ਭਈ ਸੱਜਣੋ, ਸੂਆ ਦੂਜਾ ਹੋਊ ਤੀਜਾ?
ਇਹ ਦੂਜਾ ਹੀ ਗਿਣੋ ਤੁਸੀਂ।
ਦੂਜਾ ਸੂਆ ਏ ਤੇ ਚੰਗੀ ਸੋਹਣੀ ਆ ਨੀਲੀ ਰਾਵੀ ਦੇ ਵਿੱਚ, ਇੱਕ ਵੱਖਰਾ ਜਿਹਾ ਬਰੈਂਡਡ ਪੀਸ ਆ, ਗਿਣ ਲਓ। ਠੀਕ ਆ ਜੀ। ਲਓ ਜੀ, ਥੋੜ੍ਹਾ ਜਿਹਾ ਕੱਲਾ ਡੰਗਰ ਆਉਣ ਕਰਕੇ ਨਾ ਕਾਹਲਾ ਪੈਂਦਾ, ਇੱਕ ਵਾਰ ਫਿਰ ਤੋਰਾ ਚੈੱਕ ਕਰਾ ਦਈਏ। ਵਾਰ-ਵਾਰ ਚਿੱਤ ਕਰਦਾ ਇਹਨੂੰ ਘੁਮਾਈਏ ਨਾ।
ਹਾਂਜੀ।
ਪੀਸ ਵੱਖਰਾ ਜਿਹਾ ਕੱਢ ਕੇ ਲਿਆਂਦਾ ਜੀ। ਲਓ ਜੀ, ਬਹੁਤ ਸੋਹਣੀ ਆ ਪਿੱਠ ਪੁੜੇ ਦੀ, ਥਣ ਲੇਵਾ ਵੀ ਚੰਗਾ ਲੱਗਾ ਜਿੰਨਾ ਵੀ ਹੈਗਾ। ਉੱਥੇ ਬੰਨ੍ਹ ਦੇ, ਉਧਰੇ ਬੰਨ੍ਹ ਦੇ। ਲਓ ਜੀ, ਬਾਕੀ ਲੰਬੀ ਆ, ਨੀਲੀ ਰਾਵੀ ਚ ਆ ਗਈ ਆ ਬਣਤਰ ਸਾਰੀ।
ਲਓ ਜੀ, ਥਣ ਲੇਵਾ ਬਹੁਤ ਸੋਹਣਾ, ਪੱਧਰ ਇੱਕੋ ਜਿਹੀ ਕੁਆਲਿਟੀ। ਕਿੰਨਾ ਫਿਰ ਮੁੱਲ?
ਇਹਦਾ ਮੁੱਲ 62,000 ਕਰਦੇ ਆ।
ਸਿਰਫ?
ਹਾਂਜੀ।
ਠੀਕ ਆ। ਤੇ ਦੁੱਧ 7 ਕਿਲੋ?
ਦੁੱਧ 7 ਕਿਲੋ ਪਹਾੜੇ ਦੇ ਦੋਵੇਂ ਟਾਈਮ।
ਪਹਾੜੇ ਤੇ ਟੀਕੇ ਦੀ ਲੋੜ ਨਹੀਂ ਹੈ। ਮੁੱਲ 62,000 ਰੁਪਈਆ।
ਨਾ ਨਾ। ਹਾਂਜੀ।
ਠੀਕ ਆ। ਆ ਫਿਰ ਕਿੰਨਾ ਸਹੀ 4 ਕਿਲੋ ਹੀ ਹੈ ਦੁੱਧ?
ਇਹ ਥੱਲੇ ਸਹੀ 4 ਕਿਲੋ ਵੀ ਮਿੱਠੀ।
ਕਿੰਨਵਾਂ ਸੂਆ, ਪਹਿਲਾ ਦੂਜਾ?
ਪਹਿਲਣ।
ਪਹਿਲਾਂ ਨਹੀਂ ਹੈ ਨਾ?
ਹਾਂਜੀ।
ਠੀਕ ਆ। ਇਹ ਛੋਟੀ ਜੀ ਆ, ਡੱਬੀ 'ਚ ਪਾ ਕੇ ਰੱਖਣ ਵਾਲੀ ਆ ਨਾ, ਜਿਵੇਂ ਮੁੰਦਰੀ ਪਾਉਂਦੇ ਡੱਬੀ 'ਚ ਸੁਨਿਆਰੇ।
ਆਹ ਡੱਬੀ 'ਚ ਪਾ ਗਈ। ਹਾਂ।
ਖੋਲ ਕੇ ਚੈੱਕ ਕਰਾਈਏ। ਇਹ ਵੀ ਪਹਾੜੇ ਦੇ।
ਇਹ ਵੀ ਪਹਾੜੇ ਦੇ।
ਠੀਕ। ਲਓ ਭਈ ਸੱਜਣੋ, ਇਹ ਵੀ ਚੈੱਕ ਕਰ ਲਓ ਤੋਰਾ ਤਾਰਾ। ਬਾਕੀ ਨਿੱਕੀ ਜਾਂਦੀ ਆ, ਬਾਹਲੀ ਜ਼ਿਆਦੀ ਵੀ ਨਹੀਂ ਵੱਡੀ ਝੋਟੀ ਕਰਮਾਂ ਵਾਲੀ। ਦੇਖ ਸਕਦੇ ਜੀ, ਹੈਗੀ ਸੋਹਣੀ ਆ, ਨਵੀਂ ਆ। ਪਹਿਲਾ ਸੂਆ ਸੂਈ ਆ, 3-4 ਕਿਲੋ 4 ਕਿਲੋ ਦੁੱਧ ਦੱਸਦੇ ਆ।
ਮੱਝ ਆਖੋ ਫਿਰ ਮੱਝ ਹੀ ਫੇਰ ਮੇਰੇ ਮੈਂ ਰੁਪਈਏ ਦੇ
ਲਓ ਜੀ,
ਨਾ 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 ਨਾ, ਸਿਰਫ ਬਿਮਾਰੀ ਆ ਉਹ ਮੇਰੇ।
ਲਓ ਜੀ, ਲਓ ਜੀ। ਇਹ ਫਿਰ ਕਿੰਨੇ ਦੀ ਉਤਾਰ ਦੇ ਦੇਣੀ ਆ?
ਤੁਸੀਂ ਦੱਸ ਦਿਓ।
ਨਹੀਂ, ਤੇਰੀ ਤੁਹਾਡੀ ਚੀਜ਼ ਆ।
ਇਹ ਆਫਰ ਹੀ ਅੱਜ।
ਅੱਛਾ, ਗਿਫਟ ਹੀ।
ਹਾਂ, ਗਿਫਟ ਹੀ।
ਕਿੰਨੇ ਦੀ?
ਤੁਸੀਂ ਦੱਸ ਦਿਓ।
ਨਹੀਂ, ਤੁਹਾਡੀ ਚੀਜ਼, ਤੂੰ ਦੱਸ ਮੁੱਲ।
ਮੈਂ 30 ਦੀ ਦੇ ਦਈਏ।
ਨਹੀਂ ਕਰੀਏ ਮਾਂ ਤਾਂ ਛੋਟੀ ਆ, ਤੇ ਨਹੀਂ ਜਾਣ ਦਈਏ ਹਨਾ, 27 ਦੀ ਦੇ ਦਈਏ।
ਦੱਸ ਦਿਓ ਤੁਸੀਂ। ਜਾਣ ਦਿਓ, ਜਾਣ ਦਿਓ। 27 ਦੀ ਦੇ ਦਾਂਗੇ।
ਲਓ ਭਾਈ, ਦੋ ਇਹ।
ਦੋ ਹੀ ਅੱਜ।
ਲਓ ਭਾਈ ਸੱਜਣੋ, ਦੋ ਐਨੀਮਲ ਆ ਵੀਰ ਦੇ ਕੋਲ ਬਫੈਲੋ। ਆਪਣੀ ਨਰਕ ਫਰਕ ਕਰਕੇ ਲੈ ਕੇ ਜਾਓ। ਪਿੰਡ ਬਹਾਦਰ ਨਗਰ, ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ।
ਘੋਨੀ ਮੈਂ ਨਾਲੇ।
ਘੋਨੀ ਆ, ਨੀਲੀ ਰਾਵੀ ਚ ਆਉਂਦੀ ਆ, ਪਿਓਰ ਸੋਹਣੀ ਆ ਮੱਝ ਜਿੰਨੀ ਵੀ ਹੈਗੀ ਆ।
ਪਿਓਰ ਪਿਓਰ।
ਤੇ ਆਪਣੀ ਖਰੀਦਦਾਰੀ ਕਰ ਲਿਓ।
ਵੱਡੀ ਮੈਂ ਪੂਰੀ।
ਕਨੈਕਟ ਨੰਬਰ ਵੀਰ ਦਾ ਉੱਪਰ ਚੱਲਦਾ ਹੋਊ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰੱਬ ਰਾਖਾ ਜੀ।